ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਛਪੈ ਛੰਦ ਤਪ੍ਰਸਾਦ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਣ ਜੇ। ਰੂਪ ਰੰਗ ਅਰ ਰੇਖ ਭੇਖ ਕੋ ਕਹੈ ਨ ਸਕਤ ਕੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹਿਜੈ। ਕੋਟ ਇੰਦਰ ਇੰਦਰਾਣ ਸ਼ਾਹ ਸ਼ਾਹਾਨ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬੰਤ੍ਰਿਣ ਕਹਿਤ। ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਅਨਹਦ ਰੂਪ ਅਨਾਹਦ ਬਾਨੀ ਚਰਨ ਸ਼ਰਨ ਜਿਹ ਬਸਤ ਭਵਾਨੀ। ਬ੍ਰਹਮਾ ਵਿਸ਼ਨ ਅੰਤ ਨਹੀਂ ਪਾਇਓ ਨੇਤ ਨੇਤ ਮੁਖ ਚਾਰ ਬਤਾਇਓ। ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਣ ਤੇ ਕਬਹੂੰ ਨ ਟਰੋਂ। ਨਾ ਡਰਾਂ ਅਰਸੋਂ ਜਬ ਜਾਏ ਲਰਾਂ ਨਿਸ਼ਚੈ ਕਰ ਆਪਣੀ ਜੀਤ ਕਰਾਂ। ਅਰ ਸਿੱਖ ਹਉ ਆਪਣੇ ਹੀ ਮਨ ਕਉ ਇਹ ਲਾਲਚ ਹਉ ਗੁਣ ਤਉ ਉਚਰਾਂ। ਜਬ ਆਵ ਕੀ ਔਦ ਨਿਦਾਨ ਬਣੈ ਅਤ ਹੀ ਰਣ ਮੈਂ ਤਬ ਜੂਝ ਮਰਾਂ। ਧੰਨ ਜੀਉ ਤਿਹ ਕੋ ਜਗ ਮੈਂ ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਦੇ ਅਨਿਤ ਨਾ ਨਿਤ ਰਹੈ ਜਸ ਨਾਵ ਚੜੈ ਭਵ ਸਾਗਰ ਤਾਰੈ। ਧੀਰਜ ਧਾਮ ਬਣਾਏ ਇਹ ਤਨ ਬੁੱਧ ਸੋ ਦੀਪਕ ਜਿਉ ਉਜਿਆਰੈ।
ਗਿਆਨੈ ਕੀ ਬਢਣੀ ਮਨੋ ਹਾਥ ਲੈ ਕਾਤਰਤਾ ਕੁਤਵਾਰ ਬਹਾਰੈ। ਖਗ ਖੰਡ ਬਿਹੰਡੰ ਖਲਦਲ ਖੰਡੰ ਅਤਰਣ ਮੰਡੰ ਬਰਬੰਡੰ। ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ। ਸੁਖ ਸੰਤਾਂ ਕਰਣੰ ਦੁਰਮਤ ਦਰਣੰ ਕਿਲਵਿਖ ਹਰਣੰ ਅਸਰਣੰ। ਜੈ ਜੈ ਜਗ ਕਾਰਨ ਸ੍ਰੇਸ਼ਟ ਉਬਾਰਣ ਮਮ ਪ੍ਰਤਪਾਰਨ ਜੈ ਤੇਗੰ। ਪਤਿਤ ਪਾਵਨ ਕਰੁਣਾ ਨਿਧਾਨ ਭਗਤ ਵਛਲ ਜੁਗੋ ਜੁਗ ਅਟਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਗਰੀਬ ਨਵਾਜ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਸਾਧ ਸੰਗਤ ਜੀਓ, ਸ੍ਰੇਸ਼ਟ ਭਾਗਾਂ ਦਾ ਸਦਕਾ ਸਤਿਗੁਰਾਂ ਦੀ ਚਰਨ ਸ਼ਰਨ ਪ੍ਰਾਪਤ ਹੋਈ ਹੈ। ਸੰਧਿਆ ਦੇ ਸਜੇ ਦੀਵਾਨਾਂ ਦੌਰਾਨ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਪਾਠ ਉਪਰੰਤ ਆਪ ਜੀ ਨੇ ਅੰਮ੍ਰਿਤ ਬਾਣੀ ਦਾ ਕੀਰਤਨ ਸ਼ਰਵਣ ਕਰਕੇ ਜੀਵਨ ਸਮੇਂ ਤੇ ਸਵਾਸਾਂ ਨੂੰ ਸਫਲ ਕੀਤਾ ਹੈ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਜੋ ਇਹ ਦਿਹਾੜੇ ਚੱਲ ਰਹੇ ਨੇ, ਤਵਾਰੀਖ ਦੇ ਅਨੁਸਾਰ ਸਤਿਗੁਰੂ ਕਲਗੀਧਰ ਪਿਤਾ ਜੀ ਵੱਲੋਂ ਅਨੰਦਪੁਰ ਸਾਹਿਬ ਨੂੰ ਅਲਵਿਦਾ ਕਹਿਣਾ, ਸਰਸਾ ਤੇ ਪਰਿਵਾਰ ਵਿਛੋੜਾ, ਸ੍ਰੀ ਚਮਕੌਰ ਸਾਹਿਬ ਦੀ ਅਦੁੱਤੀ ਤੇ ਅਨੋਖੀ ਜੰਗ, ਸ੍ਰੀ ਫਤਿਹਗੜ੍ਹ ਸਾਹਿਬ ਦੀਆਂ ਮਹਾਨ ਸ਼ਹੀਦੀਆਂ, ਇਹਨਾਂ ਦਿਨਾਂ ਵਿੱਚ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤ ਸਤਿਗੁਰਾਂ ਦੇ ਇਹਨਾਂ ਦਿਹਾੜਿਆਂ ਨੂੰ ਯਾਦ ਕਰਕੇ ਨਤਮਸਤਕ ਹੋ ਰਹੀ ਹੈ। ਸ੍ਰੀ ਚਮਕੌਰ ਸਾਹਿਬ, ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹਨਾਂ ਪਾਵਨ ਦਿਹਾੜਿਆਂ ਨੂੰ ਬੜੀ ਸ਼ਰਧਾ ਭਾਵਨਾ ਤੇ ਪ੍ਰੇਮ ਸਹਿਤ ਮਨਾਇਆ ਜਾ ਰਿਹਾ ਹੈ। ਸੋ ਇਸ ਲਈ ਆਓ ਇਸ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਤਿਹਾਸ ਦੇ ਵਿੱਚੋਂ ਉਹਨਾਂ ਪੰਨਿਆਂ ਨੂੰ ਪੜ੍ਹਨ ਦਾ ਯਤਨ ਕਰੀਏ ਜੋ ਜੋ ਉਸ ਸਮੇਂ ਵਾਪਰਿਆ। ਸਾਡੇ ਸੁਜਾਨ ਵਿਦਵਾਨਾਂ ਨੇ ਉਹਨਾਂ ਘਟਨਾਵਾਂ ਨੂੰ ਕਲਮਬੰਦ ਕਰਨ ਦਾ ਯਤਨ ਕੀਤਾ।
ਜਿਸ ਦੇ ਵਿੱਚੋਂ ਤਵਾਰੀਖ ਉੱਭਰ ਕੇ ਸਾਡੇ ਸਾਹਮਣੇ ਆਈ। ਇਤਿਹਾਸ ਬੜਾ ਕੁਝ ਆਪਣੇ ਵਿੱਚ ਸਮੋਈ ਬੈਠਾ ਹੈ। ਜਿੰਨਾ ਜ਼ਰੂਰੀ ਗੁਰਬਾਣੀ ਦਾ ਪਾਠ ਕੀਰਤਨ ਹੈ, ਉਨਾ ਹੀ ਜ਼ਰੂਰੀ ਆਪਣੇ ਲਾਸਾਨੀ ਇਤਿਹਾਸ ਨੂੰ ਪੜ੍ਹਨਾ ਤੇ ਸੁਣਨਾ ਹੈ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ ਦਾ ਅਰਥ ਹੀ ਇਹੀ ਹੈ। ਰਹੋ ਵਿਚਾਰ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਮੁੱਚੀ ਸੰਗਤ ਉਸ ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਇਸ ਜੱਗ ਤੇ ਪਿਤਾ ਦਸ਼ਮੇਸ਼ ਵਰਗੀ ਘਾਲ ਸਕਦਾ ਕਦੇ ਵੀ ਘਾਲ ਕੋਈ ਨਾ, ਜਿਹੜਾ ਬਾਲ ਵਾਰੇ ਐਸਾ ਪਿਤਾ ਕੋਈ ਨਾ, ਜਿਹੜਾ ਪਿਤਾ ਵਾਰੇ ਐਸਾ ਬਾਲ ਕੋਈ ਨਾ। ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਅਨੁਸਾਰ ਵੀਹ ਦਸੰਬਰ ਦੀ ਰਾਤ ਨੂੰ ਦਸਮ ਪਾਤਸ਼ਾਹ ਜੀ ਨੇ ਅੱਧੀ ਰਾਤ ਅਨੰਦਪੁਰ ਸਾਹਿਬ ਨੂੰ ਤਿਆਗਿਆ ਹੈ। ਇਹਦੇ ਪਿੱਛੇ ਕਾਰਨ ਕਿਉਂਕਿ ਅਨੰਦਪੁਰ ਜਿਹੜਾ ਸ਼ਹਿਰ ਹੈ, ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਰਾਜੇ ਦੀਪ ਚੰਦ ਤੋਂ ਜ਼ਮੀਨ ਮੁੱਲ ਲੈ ਕਰਕੇ ਵਸਾਇਆ ਸੀ। ਪਿੰਡ ਮਟੋਰ, ਮਾਖੋਵਾਲ ਆਦਿਕ ਨਗਰਾਂ ਦੀ ਜ਼ਮੀਨ ਲੈ ਕੇ, ਔਰ ਇਹਦਾ ਨਾਮ ਆਪਣੀ ਸਤਿਕਾਰਯੋਗ ਮਾਤਾ ਨਾਨਕੀ ਦੀ ਨਾਮ ਦੇ ਨਾਮ ਤੇ ਨਾਨਕੀ ਚੱਕ ਰੱਖਿਆ ਗਿਆ, ਜਿਹੜਾ ਪਰਤ ਕੇ ਗੁਰੂ ਦੇ ਆਨੰਦ ਮਾਨਣ ਕਰਕੇ ਅਨੰਦਪੁਰੀ ਕਹਿਲਾਇਆ। ਇਹ ਗੁਰੂ ਸਾਹਿਬ ਦਾ ਆਪਣਾ ਅਸਥਾਨ ਸੀ। ਸਾਧ ਸੰਗਤ, ਇਤਿਹਾਸ ਵਿੱਚ ਅਠਾਰਾਂ ਜੰਗਾਂ ਹੋਈਆਂ ਨੇ, ਚਾਰ ਛੇਵੇਂ ਪਾਤਸ਼ਾਹ ਜੀ ਦੀਆਂ, ਦਸ ਚੌਦਾਂ ਦਸਮ ਪਾਤਸ਼ਾਹ ਦੀਆਂ। ਬਹੁਤ ਇਲਾਕੇ ਮੱਲੇ ਗਏ, ਜਿੱਤੇ ਗਏ, ਬਹੁਤ ਕੁਝ ਦੁਸ਼ਮਣ ਦਾ ਆਪਣੇ ਹੱਥ ਲੱਗਿਆ, ਪਰ ਸਾਰੇ ਦਾ ਸਾਰਾ ਵਾਪਸ ਕੀਤਾ ਗਿਆ ਏ। ਗੁਰੂ ਸਾਹਿਬ ਨੇ ਆਪਣੇ ਜੀਵਨ ਕਾਲ ਵਿੱਚ ਜ਼ਬਰਦਸਤੀ ਕਿਸੇ ਦੀ ਜ਼ਮੀਨ ਉੱਪਰ ਇੱਕ ਇੰਚ ਵੀ ਦਾਅਵਾ ਨਹੀਂ ਕੀਤਾ, ਨਾ ਇਹ ਗੁਰੂ ਦੇ ਸੁਭਾਅ ਦੇ ਅਨੁਕੂਲ ਹੈ। ਇਹ ਨਗਰ ਜਿਹੜਾ ਸੀ, ਇੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਸ਼ਹਿਰ ਨੂੰ ਵਸਾਇਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਚਪਨ ਤੋਂ ਲੈ ਕੇ ਇੱਥੇ ਰਹੇ। ਮਦਰ ਦੇਸ਼ ਹਮ ਕੋਲੇ ਆਏ, ਭਾਂਤ ਭਾਂਤ ਦਈਨ ਦੁਲਰਾਏ, ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ। ਇੱਥੇ ਬਚਪਨ ਦੀ ਸਾਰੀ ਵਿੱਦਿਆ ਸਤਿਗੁਰਾਂ ਨੇ ਲਈ ਹੈ। ਇੱਥੇ ਹੀ ਖਾਲਸਾ ਪੰਥ ਦੀ ਸਾਜਨਾ ਹੋਈ ਹੈ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਮਾਤਾ ਸੁੰਦਰੀ ਜੀ ਦੀ ਕੁੱਖ ਤੋਂ ਪਾਉਂਟਾ ਸਾਹਿਬ ਦੀ ਧਰਤੀ ਤੇ ਹੋਇਆ ਏ। ਬਾਕੀ ਦੇ ਤਿੰਨੋਂ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹਨਾਂ ਦਾ ਜਨਮ ਮਾਤਾ ਜੀਤੋ ਜੀ ਦੀ ਕੁੱਖ ਤੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ ਏ। ਇੱਥੇ ਹੀ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਗੁਰੂ ਦਾ ਮਿਸ਼ਨ ਇੱਕੋ ਹੀ ਹੈ, ਹਨੇਰੇ ਮਨ ਅੰਦਰ ਸੱਚ ਦਾ ਪ੍ਰਕਾਸ਼ ਕਰਨਾ। ਪਰ ਇਹ ਆਦਿ ਤੋਂ ਲੈ ਕੇ ਹੀ ਭਗਤ ਜਨਾਂ ਦੀ ਪਵਿੱਤਰ ਵਿਚਾਰਧਾਰਾ, ਜਿਸ ਦੇ ਨਾਲ ਮਨੁੱਖ ਸਵੈ ਮਾਣ ਪ੍ਰਾਪਤ ਕਰਕੇ ਜ਼ਿੰਦਗੀ ਬਸਰ ਕਰਦਾ ਏ, ਕਿਸੇ ਦਾ ਮੁਹਤਾਜ ਨਹੀਂ ਰਹਿ ਜਾਂਦਾ, ਇਸ ਸਮੇਂ ਦੀ ਰਾਜਨੀਤੀ ਨੂੰ ਮਾਫਕ ਨਹੀਂ ਆਈ। ਇਸੇ ਲਈ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਲੈ ਕੇ ਬਾਬਰ ਕੇ ਤੇ ਬਾਬੇ ਕੇ ਆਪਸ ਵਿੱਚ ਟਕਰਾਉਂਦੇ ਰਹੇ ਨੇ। ਬਾਬੇ ਨੇ ਆਪਣੀ ਜ਼ਿੰਮੇਵਾਰੀ ਸੰਭਾਲਦਿਆਂ ਹੋਇਆਂ ਬਾਬਰ ਦੀਆਂ ਵਧੀਕੀਆਂ ਨੂੰ ਸੰਸਾਰ ਦੇ ਸਾਹਮਣੇ ਰੱਖਿਆ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਇਵੇਂ ਹੀ ਸਾਧ ਸੰਗਤ ਜੀ, ਪੰਚਮ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ, ਛੇਵੇਂ ਪਾਤਸ਼ਾਹ ਜੀ ਨੇ ਜੰਗਾਂ ਲੜੀਆਂ। ਇਹੀ ਕਾਰਨ ਦਸ਼ਮੇਸ਼ ਪਿਤਾ ਜੀ ਦੇ ਸਮੇਂ ਬਣਿਆ ਹੈ, ਜਦੋਂ ਕਿ ਗੁਰੂ ਸਾਹਿਬ ਜੀ ਨੂੰ ਪਹਿਲਾਂ ਭੰਗਾਣੀ ਦੀ ਜੰਗ ਲੜਨੀ ਪਈ ਹੈ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਵਿੱਚ ਛੋਟੀਆਂ-ਛੋਟੀਆਂ ਲੜਾਈਆਂ ਕਈ ਵਾਰ ਹੋਈਆਂ ਨੇ। ਕਾਰਨ ਬਾਈ ਧਾਰ ਦੇ ਰਾਜੇ ਤੇ ਉੱਪਰ ਬੈਠਾ ਸ਼ਾਸਕ ਔਰੰਗਜ਼ੇਬ ਬਾਦਸ਼ਾਹ। ਬਾਈ ਧਾਰ ਦੇ ਰਾਜੇ ਬਰਦਾਸ਼ਤ ਨਹੀਂ ਕਰਦੇ ਕਿ ਸਾਡੇ ਰਾਜ ਵਿੱਚ ਕੋਈ ਹੋਰ ਰਾਜਾ ਆ ਕੇ ਆਪਣਾ ਪੈਰ ਰੱਖੇ। ਗੁਰੂ ਸਾਹਿਬ ਦਾ ਰਣਜੀਤ ਨਗਾਰਾ ਵਜਾਉਣਾ, ਘੋੜਿਆਂ ਦੀ ਸਵਾਰੀ, ਸੀਸ ਤੇ ਦਸਤਾਰ ਤੇ ਕਲਗੀ, ਬਾਦਸ਼ਾਹੀ ਲਿਬਾਸ, ਸ਼ਿਕਾਰ ਤੇ ਚੜ੍ਹਨਾ, ਜੰਗੀ ਕਵਾਇਦਾਂ ਕਰਨੀਆਂ, ਇਸ ਸਮੇਂ ਦੇ ਰਾਜਿਆਂ ਨੂੰ ਪ੍ਰਵਾਨ ਨਹੀਂ। ਇਸ ਕਰਕੇ ਇਸ ਤੋਂ ਬਾਅਦ ਨਦੌਣ, ਗੁਲੇਰ, ਹੁਸੈਣੀ, ਨਿਰਮੋਹਗੜ੍ਹ ਆਦਿਕ ਕਈ ਲੜਾਈਆਂ ਹੋਈਆਂ। ਅਖੀਰ ਪਹਾੜੀ ਰਾਜਿਆਂ ਨੇ, ਮੁਗਲ ਸੈਨਾ ਨੇ ਜਦੋਂ ਸੋਚਿਆ ਕਿ ਗੁਰੂ ਗੋਬਿੰਦ ਸਿੰਘ ਨੂੰ ਜਿੱਤਣਾ ਕਠਨ, ਅਸੰਭਵ ਨਹੀਂ, ਨਾਮੁਮਕਿਨ ਹੈ, ਤਾਂ ਇਹਨਾਂ ਨੇ ਕੀ ਕੀਤਾ? ਮਈ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਜੀ ਨੂੰ ਚਾਰ ਚੁਫੇਰੇ ਤੋਂ ਸੀਲ ਕਰ ਦਿੱਤਾ ਗਿਆ, ਘੇਰਾ ਪਾ ਕੇ।
ਜਿੱਥੇ ਪਹਾੜੀ ਰਾਜਿਆਂ ਦੀ ਸੈਨਾ ਆਈ ਹੈ, ਉੱਥੇ ਨਾਲ ਕਸ਼ਮੀਰ ਦਾ ਗਵਰਨਰ ਵੀ ਹੈ ਔਰ ਲਾਹੌਰ ਦੀ ਸੈਨਾ ਵੀ ਹੈ, ਵਜ਼ੀਰ ਖਾਂ ਦੀ ਸੈਨਾ ਵੀ ਹੈ, ਇਸੇ ਪ੍ਰਕਾਰ ਬੋਹਾ ਤੋਂ ਸੈਨਾ ਹੈ, ਇਸੇ ਪ੍ਰਕਾਰ ਬੁਢਲਾਡੇ ਦੀ ਸੈਨਾ ਹੈ। ਇਤਿਹਾਸ ਕਹਿੰਦਾ ਹੈ ਦਿੱਲੀ ਤੋਂ ਵੀ ਸੈਨਾ ਬਾਅਦ ਵਿੱਚ ਆ ਕੇ ਇਹਨਾਂ ਦਾ ਸਾਥ ਦਿੰਦੀ ਹੈ। ਇੱਕ ਹੋਰ ਕਾਰਨ ਬਣਦਾ ਸੀ, ਜਦੋਂ ਲੜਾਈਆਂ ਹੁੰਦੀਆਂ ਸੀ ਨਾ, ਤੇ ਗੁੱਜਰ ਤੇ ਰੰਗੜ ਜਿਹੜੇ ਕੰਗਾਲ ਕਿਸਮ ਦੇ ਲੋਟੂ ਕੈਟਾਗਰੀ ਦੇ ਲੋਕ ਸਨ, ਇਹ ਵੀ ਨਾਲ ਰਲ ਕੇ ਸਾਥ ਦਿਆ ਕਰਦੇ ਸਨ ਲੁੱਟਣ ਦੀ ਨੀਅਤ ਦੇ ਨਾਲ। ਇਸ ਲਈ ਅਣਗਿਣਤ ਫੌਜਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ। ਸਕੀਮ ਇਹ ਬਣਾਈ ਗਈ ਕਿ ਇੱਥੇ ਆਉਣ ਵਾਲਾ ਰਸਦ ਪਾਣੀ ਬੰਦ ਕਰੋ, ਤਾਂ ਕਰਕੇ ਗੁਰੂ ਸਾਹਿਬ ਆਪੇ ਜਦੋਂ ਕੁਝ ਵੀ ਨਾ ਮਿਲੇਗਾ ਸਿੱਖ ਆਤਮ ਸਮਰਪਣ ਕਰਨਗੇ। ਨਿਸ਼ਾਨਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿੰਦਾ ਪਕੜਨਾ। ਕੋਈ ਇਤਿਹਾਸਕਾਰ ਲਿਖਦੇ ਨੇ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਹੈ, ਔਰੰਗਜ਼ੇਬ ਨੇ ਐਲਾਨ ਕੀਤਾ ਸੀ ਗੁਰੂ ਤੇਗ ਬਹਾਦਰ ਜੀ ਦੇ ਧੜ ਦੇ ਟੋਟੇ ਕਰਕੇ ਦਿੱਲੀ ਦੇ ਚਾਰ ਗੇਟਾਂ ਤੇ ਲਟਕਾ ਕੇ ਦੁਨੀਆ ਨੂੰ ਡਰਾਉਣਾ ਏ, ਕੋਈ ਸਿੱਖ ਬਣਨ ਦਾ ਹੀਲਾ ਨਾ ਕਰੇ। ਪਰ ਇਹ ਸਤਿਗੁਰਾਂ ਨੇ ਐਸੀ ਕਲਾ ਵਰਤਾਈ, ਪਾਵਨ ਸੀਸ ਭਾਈ ਜੈਤਾ ਜੀ ਲੈ ਗਏ, ਧੜ ਭਾਈ ਲੱਖੀ ਸ਼ਾਹ ਵਣਜਾਰਾ ਜੀ ਲੈ ਗਏ, ਸੰਸਕਾਰ ਕਰ ਦਿੱਤਾ ਗਿਆ। ਇਹ ਜਿਹੜੀ ਬਣਾਈ ਹੋਈ ਇਹਨਾਂ ਦੀ ਪਲਾਨ ਸੀ, ਇਹਨਾਂ ਦੇ ਹੱਥ ਨਹੀਂ ਲੱਗੀ। ਔਰੰਗਜ਼ੇਬ ਬੜਾ ਮੁਤਅੱਸਬੀ ਸੀ, ਬੜਾ ਜ਼ਾਲਮ ਸੀ, ਕਿਉਂਕਿ ਇਹਨੇ ਪਿਤਾ ਨੂੰ ਪਾਣੀ ਦੀ ਘੁੱਟ ਤੋਂ ਤਿਹਾਹਾ ਰੱਖ ਕੇ ਮਾਰਿਆ ਏ। ਪਿਤਾ ਲਿਖਦਾ ਏ, ਪੁੱਤਰ ਮੈਂ ਰਾਜਾ ਸਾਂ, ਤੇਰੀ ਕੈਦ ਵਿੱਚ ਪਾਣੀ ਤੋਂ ਪਿਆਸਾ ਰਹਿੰਦਾ ਹਾਂ, ਮੈਨੂੰ ਇੰਨਾ ਕੁ ਪਾਣੀ ਮਿਲਦਾ ਜਿਹਦੇ ਨਾਲ ਜਿਉਂਦਾ ਹਾਂ, ਅੰਦਰੋਂ ਪਿਆਸ ਮਰਦੀ ਨਹੀਂ। ਔਰੰਗਜ਼ੇਬ ਨੇ ਕਿਹਾ ਚਿੱਠੀ ਲਿਖਣ ਤੋਂ ਪਹਿਲਾਂ ਜਿਹੜੀ ਸਿਆਹੀ ਕਾਗਜ਼ ਤੇ ਲਾਈ ਇਹ ਚੂਸ ਕੇ ਪਿਆਸ ਬੁਝਾ ਲੈਣੀ ਸੀ। ਜਿਸ ਖਿੜਕੀ ਦੇ ਵਿੱਚੋਂ ਬਾਦਸ਼ਾਹ ਸ਼ਾਹਜਹਾਨ ਬਾਹਰ ਜਮਨਾ ਦੇ ਨਜ਼ਾਰੇ ਵੇਖਦਾ ਏ, ਉਹ ਖਿੜਕੀ ਵੀ ਬੰਦ ਕਰਵਾ ਦਿੱਤੀ ਗਈ ਸੀ। ਔਰ ਆਪਣੇ ਭਰਾਵਾਂ ਨੂੰ ਕਤਲ ਕਰਕੇ ਇਹਦੀ ਪਿੱਠ ਤੇ ਕੰਡ ਤੇ ਪੈਰ ਰੱਖ ਕੇ ਔਰੰਗਜ਼ੇਬ ਤਖਤ ਦੇ ਉੱਪਰ ਚੜ੍ਹਿਆ ਸੀ। ਭਰਾਵਾਂ ਦੇ ਸਿਰ ਵੱਢ ਕੇ ਇਹਨੂੰ ਤੋਹਫੇ ਵਜੋਂ ਥਾਲ ਵਿੱਚ ਰੱਖ ਰੱਖ ਕੇ ਭੇਂਟ ਕੀਤੇ ਸਨ। ਆਪਣੀ ਭੈਣ ਆਰਾ ਰੋਸ਼ਨ ਉੱਪਰ ਜ਼ੁਲਮ ਕੀਤਾ, ਧੀ ਜੇਬਲ ਨਿਸ਼ਾ ਨੂੰ ਕੈਦ ਵਿੱਚ ਪਾਇਆ। ਇੰਨਾ ਜ਼ਾਲਮ ਬੰਦਾ ਸੀ ਇਹ, ਤਾਂ ਫਿਰ ਐਸੇ ਮਨੁੱਖ ਦੇ ਨਾਲ ਗੁਰੂ ਸਾਹਿਬ ਦੀ ਕਿਵੇਂ ਬਣ ਆ ਸਕਦੀ ਹੈ? ਇਹ ਕਾਰਨ ਬਣਿਆ ਸਾਧ ਸੰਗਤ, ਇਹਨਾਂ ਨੇ ਇਹ ਨਿਸ਼ਚਾ ਧਾਰਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਜਿਉਂਦਿਆਂ ਪਕੜ ਕੇ ਉਹਨਾਂ ਨੂੰ ਸ਼ਹੀਦ ਕਰਨਾ ਏ, ਉਹ ਬਦਲਾ ਦੁਬਾਰਾ ਵਾਪਸ ਲੈਣਾ ਏ। ਇੰਨੀ ਸੈਨਾ ਚੜ੍ਹ ਕੇ ਆਉਣ ਦਾ ਮੁੱਖ ਕਾਰਨ ਇਹ ਸੀਗਾ।
ਇਸ ਤੋਂ ਪਹਿਲਾਂ ਕੀ ਕੀਤਾ ਗਿਆ, ਪਹਾੜੀ ਰਾਜਿਆਂ ਵੱਲੋਂ ਇੱਕ ਮਸਤ ਹਾਥੀ ਨੂੰ ਸ਼ਰਾਬ ਪਿਆ ਕੇ ਪਿੱਛੇ ਸੈਨਾ ਲਾਈ ਗਈ। ਇਹਨਾਂ ਨੇ ਸੋਚਿਆ ਕਿਲ੍ਹਾ ਲੋਹਗੜ੍ਹ ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਹਥਿਆਰ ਬਣਦੇ ਸਨ, ਹਥਿਆਰਾਂ ਦੀ ਫੈਕਟਰੀ ਸੀ, ਜੇ ਇਸ ਕਿਲ੍ਹੇ ਨੂੰ ਤੋੜ ਕੇ ਸਰ ਕਰ ਲਿਆ ਜਾਵੇ, ਹਥਿਆਰ ਸਾਡੇ ਕਬਜ਼ੇ ਵਿੱਚ ਆ ਜਾਣ, ਬਹੁਤ ਸਾਰੇ ਸਿੰਘ ਇੱਥੇ ਮਾਰੇ ਜਾਣਗੇ, ਇੱਕ ਕਿਲ੍ਹਾ ਅਸੀਂ ਫਤਿਹ ਕਰ ਲਿਆ ਤਾਂ ਗੁਰੂ ਸਾਹਿਬ ਨੂੰ ਜਿੱਤਣਾ ਸੌਖਾ ਹੋ ਜਾਵੇਗਾ। ਪਰ ਇਹ ਵੀ ਸਕੀਮ ਜਾਂਦੀ ਰਹੀ ਜਦੋਂ ਭਾਈ ਬਚਿੱਤਰ ਸਿੰਘ ਜੀ ਨੇ ਨਾਗਣੀ ਬਰਛੇ ਦੇ ਨਾਲ ਹਾਥੀ ਦਾ ਮੂੰਹ ਮੋੜ ਦਿੱਤਾ। ਉਧਰ ਭਾਈ ਉਦੈ ਸਿੰਘ ਨੇ ਸਤਿਗੁਰਾਂ ਤੋਂ ਥਾਪੜਾ ਲੈ ਕੇ ਰਾਜਾ ਕੇਸਰੀ ਚੰਦ ਚੜ੍ਹ ਕੇ ਆਇਆ ਸੀ ਕਿ ਗੁਰੂ ਗੋਬਿੰਦ ਸਿੰਘ ਨੂੰ ਅੱਜ ਸ਼ਹੀਦ ਕਰਕੇ ਉਹਦਾ ਸਿਰ ਵੱਢ ਕੇ ਲਿਆਉਣਾ ਹੈ। ਸਤਿਗੁਰਾਂ ਤੋਂ ਥਾਪੜਾ ਲੈ ਕੇ ਭਾਈ ਉਦੈ ਸਿੰਘ ਨੇ ਕੇਸਰੀ ਚੰਦ ਦਾ ਸਿਰ ਵੱਢ ਕੇ ਨੇਜੇ ਵਿੱਚ ਟੰਗ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਲਿਆ ਰੱਖਿਆ। ਇਹ ਬੜੇ ਭੈ ਭੀਤ ਹੋਏ। ਇਸ ਲਈ ਅਨੰਦਪੁਰ ਸਾਹਿਬ ਨੂੰ ਚਾਰ ਚੁਫੇਰੇ ਤੋਂ ਘੇਰਾ ਪਾ ਦਿੱਤਾ ਗਿਆ। ਇੰਨਾ ਜ਼ਬਰਦਸਤ ਘੇਰਾ ਸੀ ਜਿਸ ਦੇ ਵਿੱਚ ਦੀ ਲੰਘਣਾ ਬੜਾ ਅਸੰਭਵ ਸੀ। ਹੁਣ ਸਮਾਂ ਲੰਘਦਾ ਗਿਆ, ਇਤਿਹਾਸਕਾਰ ਲਿਖਦੇ ਨੇ ਜੋ ਰਸਦ ਪਾਣੀ, ਜੋ ਆਟਾ ਦਾਣਾ ਮੌਜੂਦ ਸੀ ਉਹਨੂੰ ਛਕਦੇ ਰਹੇ ਸੰਜਮ ਰੱਖ ਕੇ। ਪਰੰਤੂ ਜਿਵੇਂ ਜਿਵੇਂ ਰਸਦ ਖਤਮ ਹੋਣੀ ਸ਼ੁਰੂ ਹੋਈ ਹੈ, ਦਰਖਤਾਂ ਦੇ ਛਿੱਲੜ ਲਾਹ ਕੇ, ਸੁਕਾ ਕੇ, ਆਟੇ ਵਿੱਚ ਪੀਹ ਕੇ ਇਸ ਤਰ੍ਹਾਂ ਸਮਾਂ ਟਪਾਇਆ। ਹੁਣ ਦੂਜੇ ਪਾਸੇ ਸਾਧ ਸੰਗਤ, ਜਿੱਥੇ ਮਨੁੱਖ ਦੇ ਖਾਣ ਵਾਸਤੇ ਪ੍ਰਸ਼ਾਦਾ ਨਾ ਹੋਵੇ ਉੱਥੇ ਪਸ਼ੂ ਦੀ ਸੰਭਾਲ ਬੜੀ ਔਖੀ ਹੈ। ਨੇੜੇ ਤੇੜੇ ਘਾਹ ਮੁੱਕ ਗਿਆ, ਦਰਖਤਾਂ ਦੇ ਪੱਤੇ ਮੁੱਕ ਗਏ ਤੇ ਅਨੇਕਾਂ ਘੋੜੇ ਜਿਹੜੇ ਸਨ ਭੁੱਖ ਦੇ ਕਾਰਨ ਚੜ੍ਹਾਈ ਕਰ ਗਏ। ਪ੍ਰਸਾਦੀ ਹਾਥੀ ਜਿਹੜਾ ਰਾਜਾ ਰਤਨ ਰਾਏ ਅਸਾਮ ਵਾਲੇ ਨੇ ਭੇਟ ਕੀਤਾ ਸੀ, ਕਿਉਂਕਿ ਜਦੋਂ ਰਾਜਾ ਰਾਮ ਸਿੰਘ ਦੇ ਕੋਲ ਗੁਰੂ ਤੇਗ ਬਹਾਦਰ ਜੀ ਗਏ ਸਨ, ਇਹਦੇ ਘਰੇ ਔਲਾਦ ਨਹੀਂ ਸੀ। ਇਹਨਾਂ ਨੇ ਪਤੀ ਪਤਨੀ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ ਪੁੱਤਰ ਦੀ ਦਾਤ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇੱਕ ਮੋਹਰ ਰਾਜਾ ਰਾਮ ਸਿੰਘ ਦੇ ਮੱਥੇ ਤੇ ਲਾ ਕੇ ਸ਼ਬਦ ਕਹੇ ਸੀ, ਪੁੱਤਰ ਹੋਵੇਗਾ, ਕੇਸ ਸਾਬਤ ਰੱਖਣੇ, ਗੁਰੂ ਨਾਨਕ ਦਾ ਸਿੱਖ ਬਣਾਉਣਾ। ਰਾਜਾ ਰਤਨ ਰਾਏ ਜਦੋਂ ਪੈਦਾ ਹੋਇਆ ਤਾਂ ਇਹਦੇ ਜਨਮ ਸਾਰ ਮੱਥੇ ਦੇ ਵਿੱਚ ਉਹ ਇੱਕ ਓੰਕਾਰ ਉਕਰਿਆ ਹੋਇਆ ਸੀ। ਜਦੋਂ ਇਹ ਜਵਾਨ ਹੋਇਆ, ਇੱਕ ਦਿਨ ਕੇਸਾਂ ਨੂੰ ਕੰਘਾ ਕਰ ਰਿਹਾ ਸੀ ਤੇ ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖਿਆ। ਆਪਣੀ ਮਾਂ ਨੂੰ ਪੁੱਛਿਆ ਕਿ ਮੱਥੇ ਵਿੱਚ ਮੇਰੇ ਦਾਗ ਕੀ ਹੈ, ਕੀ ਕੋਈ ਸੱਟ ਲੱਗੀ ਹੈ, ਕੀ ਕਾਰਨ ਹੈ? ਤਾਂ ਮਾਂ ਨੇ ਦੱਸਿਆ ਕਿ ਬੇਟਾ, ਤੇਰਾ ਜਨਮ ਗੁਰੂ ਤੇਗ ਬਹਾਦਰ ਜੀ ਦੇ ਬਚਨਾਂ ਨਾਲ ਹੋਇਆ ਏ। ਉਹਨਾਂ ਨੇ ਤੇਰੇ ਪਿਤਾ ਦੇ ਮਸਤਕ ਤੇ ਮੋਹਰ ਲਾਈ ਸੀ, ਉਹੀ ਮਸਤਕ ਮੋਹਰ ਤੇਰੇ ਮੱਥੇ ਤੇ ਪ੍ਰਗਟ ਹੋਈ ਹੈ।
ਇਹਨੇ ਕਿਹਾ, ਮਾਂ ਮੈਂ ਐਸੇ ਗੁਰੂ ਦੇ ਦੀਦਾਰ ਕਰਨੇ ਨੇ। ਉਹ ਕਹਿਣ ਲੱਗੀ, ਗੁਰੂ ਤੇਗ ਬਹਾਦਰ ਜੀ ਤਾਂ ਜਾਮੇ ਸ਼ਹਾਦਤ ਪੀ ਗਏ ਨੇ, ਉਹਨਾਂ ਦੀ ਗੱਦੀ ਉੱਪਰ ਉਹਨਾਂ ਦੇ ਵੀਰ ਸਪੂਤ ਗੁਰੂ ਗੋਬਿੰਦ ਰਾਏ ਨੇ, ਲੇਕਿਨ ਇੱਥੋਂ ਦੂਰ ਬੜੀ ਹੈ ਅਨੰਦਪੁਰ ਸਾਹਿਬ, ਉੱਥੇ ਜਾਣਾ ਬੜਾ ਔਖਾ ਏ। ਪਰ ਇਹਨੇ ਜਿੱਦ ਕੀਤੀ, ਕਿਉਂਕਿ ਜਿੱਥੇ ਪ੍ਰੇਮ ਹੋਵੇ ਉੱਥੇ ਦੂਰ ਕਾਹਦਾ। ਫਿਰ ਇਹ ਮਾਂ ਪੁੱਤਰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਆਏ ਸਨ। ਪੰਜ ਕਲਾ ਸ਼ਸਤਰ, ਪ੍ਰਸਾਦੀ ਹਾਥੀ, ਚੰਦਨ ਦੀ ਚੌਂਕੀ, ਇਸ ਤਰ੍ਹਾਂ ਬੜੀਆਂ ਕੀਮਤੀ ਵਸਤੂਆਂ ਭੇਂਟ ਕੀਤੀਆਂ। ਪ੍ਰਸਾਦੀ ਹਾਥੀ ਇਤਿਹਾਸਕਾਰ ਲਿਖਦੇ ਨੇ ਬੜੇ ਛੋਟੇ ਕੱਦ ਦਾ ਸੀ ਔਰ ਬੜਾ ਫੁਰਤੀਲਾ ਸੀ। ਸੁੰਡ ਤੋਂ ਲੈ ਕੇ ਪਿੱਠ ਤੱਕ ਇਹਦੇ ਉੱਪਰ ਇੱਕ ਸਫੈਦ ਧਾਰੀ ਸੀ। ਇਹ ਬੜਾ ਸਿਖਾਇਆ ਤੇ ਪੜ੍ਹਾਇਆ ਹੋਇਆ ਸੀ। ਗੁਰੂ ਸਾਹਿਬ ਜੀ ਜਦੋਂ ਦਰਬਾਰ ਵਿੱਚ ਬਿਰਾਜਮਾਨ ਹੁੰਦੇ ਸੀ ਤੇ ਇਹ ਚੌਰ ਲੈ ਕੇ ਗੁਰੂ ਸਾਹਿਬ ਜੀ ਦੇ ਸੀਸ ਤੇ ਚੌਰ ਦੀ ਸੇਵਾ ਕਰਦਾ ਸੀ। ਕਦੇ ਸੁੰਡ ਵਿੱਚ ਪਾਣੀ ਲੈ ਕੇ ਸਤਿਗੁਰਾਂ ਦੇ ਚਰਨ ਧੋਂਦਾ ਸੀ। ਗੁਰੂ ਸਾਹਿਬ ਤੀਰ ਚਲਾਉਂਦੇ ਸਨ ਤਾਂ ਤੀਰ ਚੁੱਕ ਕੇ ਲਿਆਉਂਦਾ ਸੀ। ਕਿਆ ਆਨੰਦ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ ਦਾ। ਕਦੇ ਭੀਮ ਚੰਦ ਵਰਗੇ ਆਉਂਦੇ ਨੇ, ਇਹ ਵੀ ਲਲਚਾ ਜਾਂਦੇ ਨੇ ਕਿ ਆਹ ਵਸਤੂਆਂ ਮੈਨੂੰ ਚਾਹੀਦੀਆਂ ਨੇ, ਔਰ ਮੰਗੀਆਂ ਨੇ ਉਹਨੇ ਆਪਣੇ ਪੁੱਤਰ ਅਜਮੇਰ ਚੰਦ ਦੇ ਵਿਆਹ ਵਾਸਤੇ ਬਹਾਨਾ ਬਣਾ ਕੇ, ਜਿਹਦੇ ਕਾਰਨ ਬਣਿਆ ਅੱਗੇ ਕੁਝ ਲੜਾਈਆਂ ਦਾ। ਔਰ ਸਤਸੰਗ ਤੇ ਪ੍ਰਸਾਦੀ ਹਾਥੀ ਸਤਿਗੁਰਾਂ ਦੇ ਸਾਹਮਣੇ ਚੜ੍ਹਾਈ ਕਰ ਗਿਆ ਏ। ਇਵੇਂ ਹੁਣ ਵੇਖੋ, ਜਿੱਥੇ ਮਨੁੱਖ ਵਾਸਤੇ ਨਹੀਂ ਮਿਲਦਾ, ਅਨੇਕਾਂ ਘੋੜੇ ਚੜ੍ਹਾਈ ਕਰ ਗਏ, ਹਾਥੀ ਚੜ੍ਹਾਈ ਕਰ ਗਏ। ਘਾਟੇ ਵਾਲਾ ਸਮਾਂ ਆਉਣਾ ਆਰੰਭ ਹੋਇਆ ਇਸ ਪੱਖ ਤੋਂ। ਔਰ ਸਿੰਘਾਂ ਨੇ ਜਿਵੇਂ ਕਿਵੇਂ ਵੀ ਹੋਇਆ ਸਮਾਂ ਟਪਾਇਆ। ਮਈ ਸਤਾਰਾਂ ਸੌ ਚਾਰ ਤੋਂ ਲੈ ਕੇ ਦਸੰਬਰ ਤੱਕ ਲਗਭਗ ਸੱਤ ਕੁ ਮਹੀਨੇ ਦਾ ਇਹ ਘੇਰਾ ਰਿਹਾ। ਪਹਿਲਾਂ ਗਰਮੀ ਲੰਘੀ, ਫਿਰ ਬਾਰਿਸ਼ਾਂ ਆਈਆਂ, ਫਿਰ ਉਸ ਤੋਂ ਬਾਅਦ ਸਰਦੀ ਆਈ। ਇੱਧਰ ਜਿਹੜੀ ਸੈਨਾ ਸੀ ਇਹ ਵੀ ਬੜੀ ਦੁਖੀ ਹੋ ਚੁੱਕੀ ਸੀ। ਲੋਕਾਂ ਵਿੱਚ ਵੀ ਬੜੀ ਚਰਚਾ ਚੱਲਦੀ ਸੀ ਕਿ ਹਿੰਦੁਸਤਾਨ ਦੀ ਸਲਤਨਤ ਕੇਵਲ ਪੰਦਰਾਂ ਕੁ ਸੌ ਦੇ ਕਰੀਬ ਸਿੰਘ ਘਿਰੇ ਨੇ ਘੇਰੇ ਵਿੱਚ, ਕਿਉਂਕਿ ਜਦੋਂ ਘੇਰਾ ਪਾਇਆ ਗਿਆ ਉਦੋਂ ਲਗਭਗ ਗਿਣਤੀ ਪੰਦਰਾਂ ਕੁ ਸੌ ਦੇ ਕਰੀਬ ਸੀ। ਇੰਨੇ ਥੋੜ੍ਹੇ ਸਿੰਘਾਂ ਨੂੰ ਛੇ ਮਹੀਨੇ ਦਾ ਸਮਾਂ ਲਾ ਕੇ ਵੀ ਨਹੀਂ ਫੜ ਸਕੀ। ਉਧਰ ਔਰੰਗਜ਼ੇਬ ਉੱਪਰ ਤੋਂ ਲੈ ਕੇ ਜ਼ਬਰਦਸਤੀ ਕਰ ਰਿਹਾ ਸੀ, ਥੱਲੇ ਵਾਲੇ ਉਮਰਾਵਾਂ ਤੇ ਝਾੜਾਂ ਪਾ ਰਿਹਾ ਸੀ ਕਿ ਇੰਨੀ ਵੱਡੀ ਸੈਨਾ ਗੁਰੂ ਗੋਬਿੰਦ ਸਿੰਘ ਨੂੰ ਅਜੇ ਤੱਕ ਪਕੜਨ ਵਿੱਚ ਕਾਮਯਾਬ ਕਿਉਂ ਨਹੀਂ ਹੋਈ। ਪਰ ਹੁਣ ਪਤਾ ਤਾਂ ਮੈਦਾਨੇ ਜੰਗ ਵਿੱਚ ਆ ਕੇ ਲੱਗਦਾ ਨਾ, ਉੱਪਰ ਬੈਠੇ ਤਾਂ ਹੁਕਮ ਬੜੇ ਲੋਕ ਕਰ ਦਿੰਦੇ ਨੇ।
ਇਸ ਤਰ੍ਹਾਂ ਸਾਧ ਸੰਗਤ ਸਮਾਂ ਲੰਘਿਆ ਏ। ਕਦੀ ਕਦੀ ਗੁਰੂ ਕੇ ਖਾਲਸੇ ਨੇ ਕੋਈ ਜਥੇ ਬਣਾਏ ਜਿਹਦਾ ਨਾਮ ਛਾਪੇ ਮਾਰ ਜਥੇ ਰੱਖਿਆ ਗਿਆ। ਇਹ ਜ਼ਬਰਦਸਤ ਹਮਲਾ ਕਰਦੇ, ਸੈਨਾ ਦੀਆਂ ਕੰਟੀਨਾਂ ਵਿੱਚੋਂ, ਉਹਨਾਂ ਦੇ ਸਟੋਰਾਂ ਚੋਂ ਕੁਝ ਨਾ ਕੁਝ ਖੋਹ ਕਰਕੇ ਲੈ ਆਉਂਦੇ। ਪਰ ਇਹਨਾਂ ਨੇ ਕੀ ਕੀਤਾ, ਉਹ ਰਸਦ ਪਾਣੀ ਸਾਰਾ ਜਿਹੜਾ ਸੀ ਅਨੰਦਪੁਰ ਸਾਹਿਬ ਤੋਂ ਪਿੱਛੇ ਕਰ ਲਿਆ। ਇਹ ਵੀ ਸਕੀਮ ਜਿਹੜੀ ਸੀ ਜਾਂਦੀ ਰਹੀ, ਬਾਹਰੋਂ ਵੀ ਸੰਗਤਾਂ ਆ ਨਹੀਂ ਸਨ ਸਕਦੀਆਂ। ਇੱਕ ਅਨੰਦਪੁਰ ਸਾਹਿਬ ਦੇ ਵਿੱਚ ਦੀ ਨਾਲਾ ਵਗਦਾ ਸੀ ਉਸ ਸਮੇਂ, ਜਿਹਨੂੰ ਸਿੰਘ ਹਮਾਇਤੀ ਨਾਲਾ ਕਹਿੰਦੇ ਸਨ। ਇਹਦੇ ਵਿੱਚੋਂ ਇਸ਼ਨਾਨ ਵਾਸਤੇ, ਘੋੜਿਆਂ ਦੇ ਪੀਣ ਵਾਸਤੇ ਪਾਣੀ ਵਰਤਿਆ ਜਾਂਦਾ ਸੀ। ਇਹਦਾ ਵੀ ਪਿੱਛੇ ਨੱਕਾ ਬੰਨ੍ਹ ਦਿੱਤਾ ਗਿਆ। ਸਤਿਗੁਰੂ ਬੜੇ ਦੂਰ ਅੰਦੇਸ਼ ਸਨ, ਜਾਣਦੇ ਸਨ, ਇਸ ਲਈ ਅੱਜ ਵੀ ਆਪਾਂ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਅੰਦਰ ਇੱਕ ਬਹੁਤ ਡੂੰਘੀ ਬੌਲੀ ਹੈ, ਜਿਹੜੇ ਪੌੜੀਆਂ ਉੱਤਰ ਕੇ ਦਰਸ਼ਨ ਕਰਦੇ ਹਾਂ, ਇਹ ਸਤਿਗੁਰਾਂ ਨੇ ਬਣਵਾ ਰੱਖੀ ਸੀ। ਔਰ ਕਿਲ੍ਹਾ ਆਨੰਦਗੜ੍ਹ ਸਾਹਿਬ ਦੀਆਂ ਅੱਜ ਵੀ ਕੰਧਾਂ ਉਹਨਾਂ ਦੇ ਦੀਦਾਰ ਹੁੰਦੇ ਨੇ ਜਿਹੜੀਆਂ ਗੁਰੂ ਸਾਹਿਬ ਨੇ ਬਣਾਈਆਂ ਸਨ, ਗੁਰੂ ਸਾਹਿਬ ਵੱਲੋਂ ਉਸਾਰਿਆ। ਚਲੋ ਸ਼ੁਕਰ ਹੈ ਸਾਡੀ ਕੌਮ ਕੋਲ ਕਿਤੇ ਨਾ ਕਿਤੇ ਕੁਝ ਨਾ ਕੁਝ ਤਾਂ ਨਿਸ਼ਾਨੀਆਂ ਸਾਂਭੀਆਂ ਹਨ, ਵਰਨਾ ਅਸੀਂ ਆਪਣਾ ਵਿਰਸਾ ਜਿਹੜਾ ਬਹੁਤ ਮਿਟਾ ਲਿਆ ਏ। ਜਿਸ ਥਾਂ ਤੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਹੋਇਆ, ਸਾਧ ਸੰਗਤ ਵੈਸੇ ਉਹ ਬਾਹਰੋਂ ਸੀਲ ਕਰਕੇ ਜਿੰਦਰੇ ਲਾ ਦਿੰਦੇ ਨੇ, ਆਮ ਤੌਰ ਦੇ ਉੱਤੇ ਕਿਸੇ ਨੂੰ ਦਰਸ਼ਨ ਨਹੀਂ ਕਰਨ ਜਾਣ ਦਿੰਦੇ। ਕੋਈ ਖਾਸ ਵਿਦਵਾਨ ਜਾਂਦਾ ਏ ਤਾਂ ਫਿਰ ਅੰਦਰੋਂ ਦੀਦਾਰ ਕਰਵਾ ਦਿੱਤੇ ਜਾਂਦੇ ਨੇ। ਉਹ ਜਿਹੜੀ ਬਿਲਡਿੰਗ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਉਹ ਅਸਥਾਨ ਜਿੱਥੇ ਨੌਵੇਂ ਪਾਤਸ਼ਾਹ ਜੀ ਦੇ ਪਾਵਨ ਸੀਸ ਦਾ ਸੰਸਕਾਰ ਕੀਤਾ, ਉਹ ਬਿਲਡਿੰਗ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਬਣਵਾਈ ਹੈ, ਅੱਜ ਤੱਕ ਉਹ ਮੌਜੂਦ ਹੈ। ਖੈਰ ਰਹੋ ਵਿਚਾਰ ਆਨੰਦਗੜ੍ਹ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ ਜਲ ਲੈ ਕੇ ਸਮਾਂ ਪਾਸ ਕਰਦੇ ਰਹੇ। ਹੁਣ ਭੁੱਖਮਰੀ ਦਾ ਸ਼ਿਕਾਰ ਅਨੰਦਪੁਰ ਸਾਹਿਬ ਹੋ ਗਿਆ। ਅਨੇਕਾਂ ਬਜ਼ੁਰਗ ਚੜ੍ਹਾਈ ਕਰ ਗਏ ਭੁੱਖ ਦੀ ਤਾਬ ਨਾ ਝੱਲਦੇ ਹੋਏ, ਕਿਉਂਕਿ ਭੁੱਖ ਜਿਹੜੀ ਹੈ ਨਾ, ਇਹਨੂੰ ਗੁਰਬਾਣੀ ਵਿੱਚ ਵੀ ਦੁੱਖ ਮੰਨਿਆ ਗਿਆ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਵਿਛੋੜੇ ਤੋਂ ਬਾਅਦ ਭੁੱਖ ਦਾ ਦੁੱਖ ਦੂਜੇ ਨੰਬਰ ਤੇ ਮੰਨਿਆ ਗਿਆ ਏ। ਜਿਵੇਂ ਗੁਰਬਾਣੀ ਵਿੱਚ ਤਾਂ ਦਰਜ ਨਹੀਂ, ਇੱਕ ਲੌਕਿਕ ਗੱਲ ਹੈ ਫਰੀਦ ਸਾਹਿਬ ਜੀ ਦੀ ਰਚਨਾ ਅਨੁਸਾਰ, ਫਰੀਦਾ ਮੌਤੋਂ ਭੁੱਖ ਬੁਰੀ, ਭੁੱਖ ਤੋਂ ਬੁਰਾ ਵਿਛੋੜਾ। ਭੁੱਖ ਬੜੀ ਬੁਰੀ ਚੀਜ਼ ਹੈ ਸਾਧ ਸੰਗਤ। ਹੁਣ ਵੇਖੋ ਅਨੰਦਪੁਰ ਸਾਹਿਬ ਦੇ ਹਾਲਾਤ ਕਿਸ ਤਰ੍ਹਾਂ ਦੇ ਬਣੇ। ਫਿਰ ਜ਼ਿਕਰ ਮਿਲਦਾ ਹੈ ਕਿ ਕੁਝ ਸਿੰਘਾਂ ਨੇ ਜਿਹੜਾ ਸੀ ਇੱਥੇ ਬੇਦਾਵਾ ਲਿਖ ਕੇ ਦਿੱਤਾ, ਮਹਾਰਾਜ ਅਸੀਂ ਭੁੱਖ ਦੇ ਦੁੱਖੋਂ ਇਸ ਤੋਂ ਅੱਗੇ ਸਮਾਂ ਨਹੀਂ ਟਪਾ ਸਕਦੇ, ਸਰਕਾਰ ਸੰਧੀ ਕਰਨੀ ਚਾਹੁੰਦੀ ਹੈ, ਤੁਸੀਂ ਕਰਦੇ ਨਹੀਂ ਹੋ, ਅਨੰਦਪੁਰ ਸਾਹਿਬ ਨੂੰ ਛੱਡ ਚੱਲੀਏ। ਗੁਰੂ ਸਾਹਿਬ ਨੇ ਕਿਹਾ ਨਹੀਂ, ਕੁਝ ਸਿੰਘਾਂ ਨੇ ਸਲਾਹ ਕੀਤੀ ਕਿ ਆਪਾਂ ਜਾਂਦੇ ਰਹੀਏ। ਗੁਰੂ ਸਾਹਿਬ ਕਹਿੰਦੇ ਬੜੀ ਮੌਜ ਨਾਲ ਜਾ ਸਕਦੇ ਹੋ, ਇੱਥੇ ਲਿਖ ਕੇ ਦੇ ਜਾ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਸ਼ਬਦ ਇੰਨੇ ਹੀ ਲਿਖਣੇ ਹੈ, ਬੇਦਾਵਾ ਲਿਖ ਕੇ ਦੇ ਕੇ ਜਾਂਦੇ ਰਹੋ। ਇਤਿਹਾਸ ਜ਼ਿਕਰ ਕਰਦਾ ਹੈ ਕਿ ਚਾਲੀ ਦੇ ਕਰੀਬ ਸਿੰਘ ਜਿਹੜੇ ਸਨ ਬੇਦਾਵਾ ਲਿਖ ਕੇ ਦੇ ਆਏ। ਪਰ ਸਾਧ ਸੰਗਤ ਤੇ ਤਪੱਸਿਆ ਬੜੀ ਕਠਿਨ ਸੀ, ਸਮਾਂ ਬੜਾ ਭਿਆਨਕ ਸੀ। ਬੇਦਾਵਾ ਲਿਖ ਕੇ ਦੇ ਕੇ ਆਏ, ਵਾਪਸ ਆਪਣੇ ਨਗਰਾਂ ਵਿੱਚ ਆਏ, ਲੋਕਾਂ ਨੇ ਤਾਨੇ ਮਾਰੇ, ਗੁਰੂ ਤੋਂ ਬੇਮੁਖ ਹੋਣ ਦਾ ਅਹਿਸਾਸ ਹੋਇਆ ਤਾਂ ਦੁਬਾਰਾ ਇਹ ਜਾ ਕੇ ਰਾਮਿਆਣੇ ਦੇ ਸਥਾਨ ਤੇ ਮਿਲ ਕੇ ਮੁਕਤਸਰ ਦੀ ਜੰਗ ਵਿੱਚ ਜਾਂਦੇ ਨੇ। ਵੱਖਰਾ ਇਤਿਹਾਸ ਹੈ। ਲੇਕਿਨ ਇੱਥੇ ਸਥਿਤੀ ਇਦਾਂ ਦੀ ਬਣ ਗਈ ਸੀ, ਪਰ ਸਾਧ ਸੰਗਤ ਹੈਰਾਨ ਹੋਵੋਗੇ, ਬਿਰਧ ਮਾਤਾ ਮਾਤਾ ਗੁਜਰ ਕੌਰ ਗੁਰੂ ਸਾਹਿਬ ਦੇ ਫਰਜ਼ੰਦ ਜਿਨ੍ਹਾਂ ਦੀਆਂ ਉਮਰਾਂ ਛੇ ਤੇ ਅੱਠ ਸਾਲ ਦੇ ਕਰੀਬ ਨੇ, ਉਹਨਾਂ ਨੇ ਸਮਾਂ ਕਿਵੇਂ ਲੰਘਾਇਆ ਹੋਵੇਗਾ, ਜਿਹੜੇ ਗੁਰੂ ਸਾਹਿਬ ਦੇ ਨਾਲ ਪੈੜਾਂ ਵਿੱਚ ਪੈੜਾਂ ਰੱਖ ਕੇ ਜਿਉਂਦੇ ਰਹੇ। ਜਿੱਥੇ ਵੱਡੇ ਵੱਡੇ ਸੂਰਮਿਆਂ ਦੇ ਦਿਲ ਡੋਲ ਗਏ ਭੁੱਖ ਤੋਂ, ਉੱਥੇ ਸਾਧ ਸੰਗਤ ਛੇ ਸਾਲ ਦਾ ਬੱਚਾ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਉਹ। ਕਿਵੇਂ ਸਮਾਂ ਲੰਘਦਾ ਗਿਆ, ਸਰਕਾਰ ਨੇ ਚਿੱਠੀ ਲਿਖ ਕੇ ਭੇਜੀ ਅਨੰਦਪੁਰ ਸਾਹਿਬ ਨੂੰ ਛੱਡ ਜਾਓ, ਕੁਝ ਨਹੀਂ ਕਹਾਂਗੇ ਤੁਹਾਨੂੰ। ਕੁਝ ਸਿੰਘਾਂ ਨੇ ਕਿਹਾ ਮਹਾਰਾਜ ਅਨੰਦਪੁਰ ਛੱਡ ਦੇਣਾ ਚਾਹੀਦਾ ਏ। ਪਾਤਸ਼ਾਹ ਕਹਿੰਦੇ ਨਹੀਂ, ਇਹਨਾਂ ਦੇ ਮੂੰਹ ਤੇ ਕੁਝ ਹੋਰ ਹੈ, ਮਨ ਵਿੱਚ ਕੁਝ ਹੋਰ ਹੈ। ਹਮੋ ਮਰਦ ਬਾਇਦ ਸ਼ਬਦ ਸੁਖ ਨਵਰ, ਨਾ ਸ਼ਿਕਮ ਦਿਗਰ ਦਰਦ ਹਾਨੇ ਦਿਗਰ। ਔਰੰਗਜ਼ੇਬ ਨੂੰ ਜਫਰਨਾਮੇ ਵਿੱਚ ਵੀ ਲਿਖਿਆ ਸੀ, ਕਿਹਾ ਕਿ ਤੂੰ ਈਮਾਨ ਦਾ ਪੱਕਾ ਨਹੀਂ ਹੈ, ਤੇਰੇ ਮੂੰਹ ਤੇ ਕੁਝ ਹੋਰ ਹੈ, ਦਿਲ ਵਿੱਚ ਤੇਰੇ ਖੋਟ ਹੈ, ਤੇ ਮੈਂ ਤਾਂ ਉਹਨੂੰ ਮਰਦ ਹੀ ਨਹੀਂ ਮੰਨਦਾ ਜਿਹੜਾ ਅੰਦਰ ਦਾ ਤੇ ਬਾਹਰ ਦਾ ਇੱਕੋ ਜਿਹਾ ਨਾ ਹੋਵੇ। ਗੁਰੂ ਸਾਹਿਬ ਨੇ ਕੁਝ ਗੱਡੇ ਮੰਗਾਏ, ਇਹਨਾਂ ਦੇ ਉੱਪਰ ਮਰੇ ਹੋਏ ਪਸ਼ੂਆਂ ਦੇ ਹੱਡ, ਟੁੱਟੇ ਛਿੱਤਰ, ਟੁੱਟਾ ਭੱਜਾ ਸਮਾਨ ਲੋਡ ਕਰਕੇ ਉੱਪਰ ਕੀਮਤੀ ਦੁਸ਼ਾਲੇ ਪਾ ਦਿੱਤੇ। ਇੰਜ ਲੱਗੇ ਕਿ ਗੁਰੂ ਸਾਹਿਬ ਜੀ ਦਾ ਖਜ਼ਾਨਾ ਜਾ ਰਿਹਾ ਹੈ। ਉਹ ਗੱਡੇ ਰਾਤ ਨੂੰ ਕਿਲ੍ਹੇ ਤੋਂ ਬਾਹਰ ਕੱਢੇ ਗਏ ਮਸ਼ਾਲਾਂ ਨਾਲ ਬੰਨ੍ਹ ਕੇ, ਤਾਂ ਦੁਸ਼ਮਣ ਫੌਜ ਅੱਲਾਹੂ ਅਕਬਰ ਦੇ ਨਾਅਰੇ ਲਾਉਂਦੀ ਲੁੱਟਣ ਵਾਸਤੇ ਧਾਵਾ ਕਰਕੇ ਆ ਗਈ। ਹੱਥ ਲੱਗੇ ਟੁੱਟੇ ਹੋਏ ਛਿੱਤਰ, ਮਰੇ ਹੋਏ ਪਸ਼ੂਆਂ ਦੇ ਹੱਡ, ਬੜੇ ਸ਼ਰਮਿੰਦੇ ਹੋ ਕੇ ਮੁੜੇ। ਪਰ ਗੁਰੂ ਸਾਹਿਬ ਜੀ ਨੇ ਇਹ ਸਪਸ਼ਟ ਕਰ ਦਿੱਤਾ ਕਿ ਜੇ ਅਨੰਦਪੁਰ ਸਾਹਿਬ ਨੂੰ ਛੱਡਿਆ ਤੇ ਹਮਲਾ ਅਵੱਸ਼ ਹੋਵੇਗਾ, ਇਹਨਾਂ ਦੀ ਨੀਅਤ ਸਾਫ਼ ਨਹੀਂ। ਸਮਾਂ ਫਿਰ ਲੰਘਦਾ ਗਿਆ। ਇਵੇਂ ਫਿਰ ਅਖੀਰ ਇਹੋ ਜਿਹਾ ਸਮਾਂ ਆ ਗਿਆ ਕਿ ਸਰੀਰ ਨਿਰਬਲ ਹੋ ਚੁੱਕੇ ਸਨ ਭੁੱਖ ਦੇ ਕਾਰਨ।
ਇਧਰ ਔਰੰਗਜ਼ੇਬ ਨੇ ਇੱਕ ਕੁਰਾਨ ਸ਼ਰੀਫ ਦੀ ਪੋਥੀ ਸਾਈਨ ਕਰਕੇ, ਦਸਤਖਤ ਕਰਕੇ ਭੇਜੀ ਹੈ ਕਾਜੀ ਦੇ ਹੱਥ। ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਕਸਮਾਂ ਲਿਖ ਕੇ ਭੇਜੀਆਂ ਨੇ, ਅਸੀਂ ਕੁਝ ਨਹੀਂ ਕਹਾਂਗੇ, ਤੁਸੀਂ ਅਨੰਦਪੁਰ ਸਾਹਿਬ ਛੱਡ ਜਾਓ। ਔਰੰਗਜ਼ੇਬ ਨੇ ਲਿਖਿਆ, ਤੁਸੀਂ ਮਾਲਵੇ ਵਿੱਚ ਆ ਜਾਓ, ਬੈਰਾੜ ਕੌਮ ਦੇ ਇਲਾਕੇ ਵਿੱਚ, ਇੱਥੇ ਆਪਣੀ ਮੁਲਾਕਾਤ ਹੋਵੇਗੀ, ਖੁੱਲ੍ਹੀ ਵਿਚਾਰ ਹੋਵੇਗੀ, ਜੋ ਕਹੋਗੇ ਮੈਂ ਪ੍ਰਵਾਨ ਕਰਾਂਗਾ। ਸਤਿਗੁਰਾਂ ਨੇ ਇਹ ਕੁਰਾਨ ਸ਼ਰੀਫ ਭਾਈ ਹਿੰਮਤ ਸਿੰਘ ਜੀ ਨੂੰ ਦਿੱਤੀ ਕਿ ਸੰਭਾਲ ਕੇ ਰੱਖਣੀ ਹੈ। ਔਰ ਜ਼ਫਰਨਾਮੇ ਵਿੱਚ ਇਹਦਾ ਜ਼ਿਕਰ ਵੀ ਮਿਲਦਾ ਹੈ, ਐ ਔਰੰਗਜ਼ੇਬ, ਤੇਰੇ ਜਰਨੈਲ ਕਸਮਾਂ ਖਾ ਕੇ ਮੁੱਕਰ ਗਏ, ਮੈਂ ਤੇਰੇ ਕੁਰਾਨ ਸ਼ਰੀਫ ਦੀ ਕਸਮ ਦਾ ਸਤਿਕਾਰ ਕੀਤਾ, ਪਰ ਤੁਸਾਂ ਆਪਣੇ ਧਰਮ ਦੀ ਕਸਮ ਖਾ ਕੇ ਵੀ ਸਾਡੇ ਤੇ ਹਮਲਾ ਕਰ ਦਿੱਤਾ। ਜੇ ਤੂੰ ਕਹੇ ਤਾਂ ਉਹ ਕੁਰਾਨ ਸ਼ਰੀਫ ਦੀ ਉਹ ਲਿਖਤ, ਉਹ ਚਿੱਠੀ ਮੇਰੇ ਕੋਲ ਅੱਜ ਵੀ ਮੌਜੂਦ ਹੈ, ਮੈਂ ਤੈਨੂੰ ਦਿਖਾ ਸਕਦਾ।